ਪੰਜਾਬ ਦੇ ਵਿੱਚ ਹੁਣ ਦਿੱਲੀ ਵਰਗੇ ਹਾਲਾਤ ਹੋਣੇ ਸ਼ੁਰੂ ਹੋ ਗਏ ਨੇ। ਆ ਤੁਸੀਂ ਸੋਚ ਰਹੇ ਹੋਗੇ ਕਿ ਕਿਸ ਤਰ੍ਹਾਂ ਦਿੱਲੀ ਵਰਗੇ ਹਾਲਾਤ ਹੋਣਗੇ। ਆ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਪੰਜਾਬ ਦੇ ਹਵਾ ਦੇ ਵਿੱਚ ਹੁਣ ਆ, ਪ੍ਰਦੂਸ਼ਣ ਦੀ ਆ, ਦੂਸ਼ਿਤ ਹਵਾ ਜਿਹੜੀ ਕੀ ਹੈ ਫੈਲਦੀ ਹੋਈ ਨਜ਼ਰ ਆਊਗੀ। ਤੁਸੀਂ ਦੇਖ ਰਹੇ ਹੋ ਕਿ ਇਸ ਟਾਈਮ ਚਾਰ ਵਜੇ ਆ ਦੁਪਹਿਰ ਦੇ ਤੇ ਹਵਾਵਾਂ ਦੇ ਵਿੱਚ ਤੁਹਾਨੂੰ ਧੁੰਦਲਾ ਧੁੰਦਲਾ ਦਿਖਾਈ ਦੇ ਰਿਹਾ ਹੋਵੇਗਾ, ਆਸਮਾਨ ਦੇ ਵਿੱਚ ਧੁੰਦਲਾ ਧੁੰਦਲਾ ਦਿਖਾਈ ਦੇ ਰਿਹਾ ਹੋਵੇਗਾ ਤੇ ਇਸ ਨੂੰ ਲੈ ਕੇ ਅ, ਚਿੰਤਾ ਜ਼ਰੂਰ ਜ਼ਾਹਿਰ ਕਰ ਸਕਦੇ ਹਾਂ ਕਿਉਂਕਿ ਅ, ਜਿਹੜੀ ਹਵਾ ਹੈ ਉਹ ਦੂਸ਼ਿਤ ਨਜ਼ਰ ਆਉਂਦੀ ਦਿਖਾਈ ਦੇ ਰਹੀ ਹੈ, ਪੋਲੂਸ਼ਨ ਦੇ ਨਾਲ ਭਰੀ ਹੋਈ ਨਜ਼ਰ ਆ ਰਹੀ ਹੈ। ਆ ਤੁਸੀਂ ਦੇਖਿਆ ਪਰ ਦੂਰ ਦੂਰ ਤੱਕ ਜਿਹੜਾ ਕੀ ਹੈ ਪੋਲੂਸ਼ਨ ਨਜ਼ਰ ਆ ਰਿਹਾ ਹੋਵੇਗਾ, ਕੋਈ ਧੁੰਦ ਦੀ ਚਾਦਰ ਨਹੀਂ ਵਿਛੀ ਨਜ਼ਰ ਆ ਰਹੀ, ਇਹ ਪੋਲੂਸ਼ਨ ਦੀ ਚਾਦਰ ਵਿਛੀ ਨਜ਼ਰ ਆ ਰਹੀ ਹੈ ਤੇ ਸਾਡੇ ਫੇਫੜਿਆਂ ਨੂੰ ਤੇ ਸਾਡੇ ਲੰਗਸ ਨੂੰ ਸਾਹ ਲੈਣ 'ਚ ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਹੁਣ ਕਰਨਾ ਪਵੇਗਾ। ਆ ਜਿਵੇਂ ਕਿ ਅਸੀਂ ਕਹਿ ਸਕਦੇ ਹਾਂ ਕਿ ਆ ਜਿਹੜੇ ਮੋਟਰ ਅ, ਅ, ਚੱਲਦੇ ਨੇ, ਪੋਲੂਸ਼ਨ ਵਾਲੇ ਗੱਡੀਆਂ ਚੱਲਦੀਆਂ ਨੇ, ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਦੀਆਂ ਗੱਡੀਆਂ ਚੱਲਦੀਆਂ ਨੇ, ਉਹਨਾਂ ਦੇ ਕਾਰਨ ਸਾਨੂੰ ਬਹੁਤ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਊਗਾ ਕਿਉਂਕਿ ਉਹਨਾਂ ਦੇ ਵਿੱਚੋਂ ਜਿਹੜਾ ਪੋਲੂਸ਼ਨ ਹੈ ਉਹ ਬਾਹਰ ਨਿਕਲੂਗਾ। ਅ, ਜਦੋਂ ਬਾਹਰ ਨਿਕਲੂਗਾ ਤੇ ਉਹ ਪੋਲੂਸ਼ਨ ਆਬਵੀਅਸਲੀ ਆਟੋਮੈਟਿਕਲੀ ਹੋਵੇਗਾ ਹੀ ਹੋਵੇਗਾ। ਤੁਹਾਨੂੰ ਮੈਂ ਵੈਦਰ ਰਿਪੋਰਟ ਦੇ ਵਿੱਚ ਵੀ ਇਹੀ ਜ਼ਰੂਰ ਜ਼ਿਕਰ ਕੀਤਾ ਗਿਆ ਵਾ ਕਿ ਜਿਹੜਾ A Q I level ਹੈ ਉਹ ਬਹੁਤ ਘੱਟ ਲੈਵਲ, ਪੂਅਰ ਲੈਵਲ ਸ਼ੋ ਹੋ ਰਿਹਾ ਵਾ ਅਤੇ ਤੁਹਾਨੂੰ ਦੱਸ ਦਈਏ ਕਿ ਤਿੰਨ ਸੌ ਪਚਵੰਜਾ A Q I level ਜਿਹੜਾ ਇਹ ਦਰਜ ਕੀਤਾ ਗਿਆ ਵਾ ਅੱਜ ਦੇ ਮੌਸਮ ਦੇ ਵਿੱਚ। ਤੇ ਅ, ਜੇਕਰ ਅ, ਇਹ ਇਹ ਡਰਾਈਨੈਸ ਦੀ ਗੱਲ ਕਰੀਏ ਤਾਂ ਦਸ ਪਰਸੈਂਟ ਜਿਹੜੀ ਕਿ ਡਰਾਈਨੈਸ ਹੈ ਤੇ ਵਿਜ਼ਿਬਿਲਟੀ ਦੀ ਗੱਲ ਕਰੀਏ ਤਾਂ ਇੱਕ ਕਿਲੋਮੀਟਰ ਇੱਕ ਪੁਆਇੰਟ ਚੌਦਾਂ ਚੌਦਾਂ ਕਿਲੋਮੀਟਰ ਤੱਕ ਜਿਹੜੀ ਵਿਜ਼ਿਬਿਲਟੀ ਜਿਹੜੀ ਕਿ ਦਿਖਾਈ ਦੇ ਰਹੀ ਹੈ ਹੁਣ ਤੱਕ, ਉਹ ਵੀ ਜਿਹੜੀ ਹੈ ਬਹੁਤ ਪੂਅਰ ਨਜ਼ਰ ਆਉਂਦੀ ਦਿਖਾਈ ਦੇ ਰਹੀ ਹੈ। ਤੇ ਅ, ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਹੁਣ ਪੋਲੂਸ਼ਨ ਦੀ ਮਾਤਰਾ ਜਿਹੜੀ ਕਿ ਹੈ ਵਧਣੀ ਹੋਈ ਸ਼ੁਰੂ ਹੋ ਗਈ ਹੈ ਤੇ ਦਿੱਲੀ ਦੇ ਵਿੱਚ ਕਾਫੀ ਪਹਿਲੇ ਇਹਦਾ ਪ੍ਰਕੋਪ ਸੀਗਾ, ਪਰ ਹੁਣ ਪੰਜਾਬ ਦੇ ਵਿੱਚ ਪ੍ਰਕੋਪ ਹੋਣਾ ਸ਼ੁਰੂ ਹੋ ਗਿਆ ਵਾ ਕਿਉਂਕਿ ਪੰਜਾਬ ਦੇ ਵਿੱਚ ਹੁਣ ਆਬਾਦੀ ਜਿਹੜੀ ਆ ਲਗਾਤਾਰ ਵੱਧਦੀ ਜਾ ਰਹੀ ਆ। ਆਬਾਦੀ ਵਧਣ ਦੇ ਨਾਲ ਪੋਲੂਸ਼ਨ ਵੀ ਵੱਧ ਰਿਹਾ, ਪੋਲੂਸ਼ਨ ਦੇ ਵਧਣ ਨਾਲ ਡਾਈਂਗਾਂ ਜਿਹੜੀਆਂ ਹੈਗੀਆਂ ਨੇ ਜਾਂ ਹੋਰ ਜਿਹੜੀ ਦੂਸ਼ਿਤ ਹਵਾਵਾਂ ਨੂੰ ਕਰਦੀਆਂ ਨੇ ਉਹ ਵੀ ਬਹੁਤ ਅ, ਹਾਨੀਕਾਰਕ ਆ ਸਿਹਤ ਲਈ ਤੇ ਲੋਕਾਂ ਦੇ ਲਈ। ਤੇ ਇਸ ਦੇ ਨਾਲ ਲਗਾਤਾਰ ਜਿਹੜੇ ਆ ਪ੍ਰਦੂਸ਼ਿਤ ਅ, ਹਵਾ ਜਿਹੜੀ ਹੁੰਦੀ ਨਜ਼ਰ ਆ ਰਹੀ ਹੈ। ਤੁਸੀਂ ਦੇਖਿਆ ਹੋਵੇਗਾ ਕਿ ਕਿਸ ਤਰ੍ਹਾਂ ਤੁਸੀਂ ਜਦੋਂ ਰਾਤ ਨੂੰ ਚੱਲਦੇ ਹੋਵੋਗੇ ਦੋ ਵਾ- ਦੋ ਵਾਹਨ ਪਹੀਏ ਤੇ, ਤੇ ਤੁਹਾਡੀ ਅੱਖਾਂ ਜਿਹੜੀਆਂ ਜਲਣ ਲੱਗ ਜਾਂਦੀਆਂ ਹੋਣੀਆਂ। ਉਹ ਕਾਰਨ ਧੁੰਦ ਨਹੀਂ ਹੈਗੀ, ਉਹ ਇੱਕ ਕਾਰਨ ਹੈਗਾ ਦੂਸ਼ਿਤ ਹਵਾ, ਜਿਹਦੇ ਵਿੱਚ ਕੈਮੀਕਲ ਵਰਗੀਆਂ ਚੀਜ਼ਾਂ ਜਿਹੜੀਆਂ ਹਵਾਵਾਂ ਉਹ ਸਾਨੂੰ ਚੁ- ਚੁੱਭਦੀਆਂ ਨੇ ਤੇ ਸਾਨੂੰ ਸਾਹ ਲੈਣ ਦੇ ਵਿੱਚ ਦਿੱਕਤ ਦਿੰਦੀਆਂ ਨੇ। ਤੁਸੀਂ ਅਕਸਰ ਅ, ਅਜ਼ਮਾਇਆ ਵੀ ਹੋਏਗਾ ਕਿ ਕਿਸ ਤਰ੍ਹਾਂ ਜਦੋਂ ਅਸੀਂ ਸਾਹ ਲੈਂਦੇ ਹਾਂ, ਇੱਕ ਲੰਬਾ ਸਾਹ ਲੈਂਦੇ ਹਾਂ, ਕਿਤੇ ਅ, ਬਾਹਰ ਖੜੇ ਜਾਂ ਆਪਣੇ ਮੁਹੱਲੇ ਦੇ ਵਿੱਚ ਜਾਂ ਕਿਤੇ ਦੁਕਾਨ ਤੇ ਬੈਠੇ ਹਾਂ, ਕਿਤੇ ਵੀ ਬੈਠੇ ਹਾਂ ਆਪਾਂ, ਤੇ ਸਾਨੂੰ ਸਾਹ ਲੈਣ 'ਚ ਕਾਫੀ ਦਿੱਕਤ ਹੁੰਦੀ ਹੋਣੀ। ਤੇ ਵਾਟਰ ਲੈਵਲ ਵੀ ਜਿਹੜੇ ਕੀ ਆ ਉਹ ਉਹ ਵਾਟਰ ਲੈਵਲ ਵੀ ਉਹਦੇ ਵਿੱਚ ਥੋੜ੍ਹਾ ਕੰਜ਼ਿਊਮ ਕਰਨ ਦੇ ਵਿੱਚ ਦਿੱਕਤ ਆਉਂਦੀ ਹੋਣੀ। ਤੇ ਇਹੋ ਜਿਹੇ ਹਾਲਾਤ ਅ, ਨਹੀਂ ਬਣਨੇ ਚਾਹੀਦੇ, ਅ, ਨਹੀਂ ਬਣਨੇ ਚਾਹੀਦੇ, ਪਰ ਇਹੋ ਜਿਹੇ ਹਾਲਾਤ ਬਣਨ ਦੇ ਉੱਤੇ ਮਜਬੂਰ ਹੋ ਰਹੇ ਨੇ।
ਅ, ਕੁਦਰਤ ਮਜਬੂਰ ਹੋ ਰਹੀ ਹੈ, ਕਿਉਂਕਿ ਅ, ਪੇੜ ਪੌਦੇ ਤਾਂ ਬਹੁਤ ਘੱਟ ਲਾਏ ਗਏ ਨੇ। ਪੇੜ ਪੌਦਿਆਂ ਦੇ ਨਾਲ ਨਾਲ ਚੱਲਦੇ ਚੱਲਦੇ ਲੋਕਾਂ ਨੂੰ ਵੀ ਦੇਖਣਾ ਚਾਹੀਦਾ ਵਾ ਕਿ ਇਹ ਪੇੜ ਪੌਦਿਆਂ ਦੇ ਨਾਲ ਜੇਕਰ ਲਾਵਾਂਗੇ ਤੇ ਤਾਂ ਹੀ ਸੁਰੱਖਿਅਤ ਹੋ ਸੀ ਹੋ ਪਾਵਾਂਗੇ, ਤਾਂ ਹੀ ਅਸੀਂ ਇੱਕ ਸਵੱਛ ਹਵਾ ਲੈ ਪਾਵਾਂਗੇ। ਪਰ ਇਹ ਆਸਮਾਨ ਜਿਹੜਾ ਕੀ ਆ, ਉੱਪਰੋਂ ਤਾਂ ਬਹੁਤ ਕਲੀਅਰ ਹੈ, ਪਰ ਜਿਹੜਾ ਜਦੋਂ ਅਸੀਂ ਨੀਵੇਂ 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 ਆਉਂਦੇ ਆ, ਉਦੋਂ ਬਹੁਤ ਜ਼ਿਆਦਾ ਇੱਕ ਹਵਾ ਪ੍ਰਦੂਸ਼ਿਤ ਹੋ ਜਾਂਦੀ ਹੈ। ਲੋਕਾਂ ਨੂੰ ਮਾਸਕ ਲੈਣ ਤੇ ਵੀ ਹੁਣ ਮਜਬੂਰਨ ਹੋ ਰਹੇ ਨੇ। ਇਸ ਦੇ ਨਾਲ ਕਈ ਬਿਮਾਰੀਆਂ ਵੀ ਜਿਹੜੀਆਂ ਪੈਦਾ ਹੁੰਦੀਆਂ ਨੇ ਤੇ ਹੁੰਦੀਆਂ ਹੋਈਆਂ ਨਜ਼ਰ ਵੀ ਆ ਰਹੀਆਂ ਹੋਣਗੀਆਂ। ਅ, ਲੋਕ ਆਪਣੇ ਮੂੰਹ ਢੱਕ ਕੇ, ਸਾਹ ਨੂੰ ਢੱਕ, ਫੇਸ ਨੂੰ ਕਵਰ ਕਰਕੇ ਜਾਂਦੇ ਹੋਏ ਵੀ ਨਜ਼ਰ ਆ ਰਹੇ ਨੇ। ਤੇ ਆਈਕਿਊ ਲੈਵਲ ਤੁਹਾਨੂੰ ਮੈਂ ਪਹਿਲੇ ਵੀ ਦੱਸਿਆ, ਤਿੰਨ ਸੌ ਪਚਵੰਜਾ ਲੈਵਲ ਜਿਹੜੀ ਕੀ ਹੈ ਦਰਜ ਕੀਤਾ ਗਿਆ ਵਾ ਅੱਜ ਦੀ ਤਰੀਕ ਦੇ ਵਿੱਚ। ਤੇ ਇਸ ਦੂਸ਼ਿਤ ਹਵਾ ਦੇ ਨਾਲ ਅ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਰੁਮਾਲ ਦੀ ਥਾਂ ਨਹੀਂ, ਸਾਨੂੰ ਆਕਸੀਜਨ ਮਾਸਕ ਪੈਣੇ ਪੈਣਗੇ ਜੇਕਰ ਇਸ ਤਰ੍ਹਾਂ ਹੀ ਚੱਲਦਾ ਰਿਹਾ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਸਾਂਝੇ ਕਰਿਓ। ਜੁੜੇ ਰਹੋ Ludhiana Live ਦੇ ਨਾਲ, ਸੰਜੇ ਦੇ ਨਾਲ ਯੂਮ ਰਿਪੋਰਟ। ਧੰਨਵਾਦ।